ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ। ਮੈਂ ਹਾਂ ਨੀਰੂ ਬਿਜਲਵਾਨ। ਆਮ ਆਦਮੀ ਪਾਰਟੀ ਤੋਂ ਵਿਧਾਇਕ Narinder Bharaj ਮੇਰੇ ਨਾਲ ਇੱਥੇ ਮੌਜੂਦ ਨੇ। ਸੰਗਰੂਰ ਦੇ ਵਾ- ਅ, ਦੀ ਗੱਲ ਕੀਤੀ ਜਾਵੇ ਤਾਂ ਇੱਕ ਵਾਰ ਫਿਰ ਰਾਜਧਾਨੀ ਦੇ ਵਿਚਕਾਰ ਤੁਸੀਂ ਆ ਰਹੇ ਹੋ, ਉਹ ਵੀ ਇੱਕ ਲੱਖ ਤੋਂ ਜ਼- ਪਾਰ ਕਰ ਲਈ ਹੈ ਮੀਤ ਹੇਅਰ ਨੇ।
ਅ, ਬਿਲਕੁਲ ਬਹੁਤ ਖੁਸ਼ੀ ਹੈ ਔਰ ਅ, ਸੰਗਰੂਰ ਦੇ ਵੋਟਰਾਂ ਦਾ ਮੈਂ ਧੰਨਵਾਦ ਕਰਦੀ ਹਾਂ, ਸਾਡੇ ਜਿਹੜੇ ਵਰਕਰ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਔਰ ਖੁਸ਼ੀ ਹੈ ਕਿ ਸੰਗਰੂਰ ਸਾਡੀ ਰਾਜਧਾਨੀ ਹੈ ਆਮ ਆਦਮੀ ਪਾਰਟੀ ਦੀ ਔਰ ਸੰਗਰੂਰ ਦੇ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਜਿਹੜੀ ਪਿਛਲੇ ਦੋ ਸਾਲਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਨੂੰ ਦੇਖਦੇ ਹੋਏ ਜਿਹੜੀ ਅ, ਵੱਡਾ ਇੱਕ ਮੈਂਡੇਟ ਆ ਜਿਹੜਾ ਫਤਵਾ ਜਿਹੜਾ ਉਹ ਅ, ਸਰ- ਅ, ਸਾਡੇ ਭਰਾ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਜਿਹੜਾ ਦਿੱਤਾ ਔਰ ਪਾਰਲੀਮੈਂਟ ਦੇ ਵਿੱਚ ਅੱਜ ਭੇਜ ਰਹੇ ਨੇ ਔਰ ਬੜਾ ਅ, ਬੜੀ ਖੁਸ਼ੀ ਹੈ ਔਰ ਮਾਣ ਹੈ ਕਿਉਂਕਿ ਅੱਜ ਜਿੰਨਾ ਵੱਡਾ ਫਤਵਾ ਸਾਨੂੰ ਮਿਲਿਆ ਉਹਦੇ ਲਈ ਜਿਹੜਾ ਧੰਨਵਾਦ ਸ਼ਬਦ ਆ ਜਿਹੜਾ ਬਹੁਤ ਛੋਟਾ ਰਹਿ ਜਾਂਦਾ। ਔਰ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਸੰਗਰੂਰ ਦੇ ਲੋਕਾਂ ਨੂੰ ਕਿ ਅਸੀਂ ਜਿਹੜਾ ਅੱਜ ਭਾਈ ਸਾਨੇ ਸਾਡਾ ਤੁਸੀਂ ਹੌਸਲਾ ਵਧਾਇਆ ਤੇ ਹੋਰ ਵੱਡੀ ਜਿਹੜੇ ਅਸੀਂ ਹੌਸਲੇ ਦੇ ਨਾਲ ਅੱਜ ਸੰਗਰੂਰ ਦੇ ਲੋਕਾਂ ਲਈ ਜਿਹੜੇ ਦਿਨ ਰਾਤ ਮਿਹਨਤ ਕਰਾਂਗੇ, ਉਹਨਾਂ ਦੇ ਜਿਹੜੇ ਸੁਪਨੇ ਨੇ, ਜਿਹੜੀਆਂ ਆਸਾਂ ਨੇ, ਉਹਨਾਂ ਨੂੰ ਪੂਰੇ ਕਰਾਂਗੇ।
ਇੱਕ ਪਾਸ- ਅ, ਪਾਸੇ ਸਿਮਰਨਜੀਤ ਸਿੰਘ ਮਾਨ, ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਕਹਿ ਰਹੇ ਸੀ ਕਿ ਅ, ਮੀਤ ਹੇਅਰ ਨੂੰ ਆਪਾਂ ਨੀਚੇ ਲਾਉਣਗੇ, ਹੁਣ ਦੂਜੇ ਤੇ ਤੀਜੇ ਨੰਬਰ ਤੇ ਆ ਗਏ, ਉਹਨਾਂ ਵਾਸਤੇ ਕੀ ਕਹੋਗੇ?
ਦੇਖੋ, ਸਾਨੂੰ ਅਕਸਰ ਤੁ- ਤੁਹਾਡੇ ਮੀਡੀਆ ਚੈਨਲ ਦੇ ਰਾਹੀਂ ਵੀ ਪੁੱਛਦੇ ਸੀ ਭਾਈ ਤੁਹਾਡਾ ਕਿਹਦੇ ਨਾਲ ਮੁਕਾਬਲਾ। ਸੋ ਅਸੀਂ ਤਾਂ ਹਮੇਸ਼ਾ ਕਹਿੰਦੇ ਸੀ ਭਾਈ ਸਾਡਾ ਤਾਂ ਅਸੀਂ ਆਪਣੇ ਕਾਰਗੁਜ਼ਾਰੀ ਨੂੰ ਲੈ ਕੇ ਲੋਕਾਂ 'ਚ ਜਾ ਰਹੇ ਹਾਂ ਤੇ ਲੋਕਾਂ ਨੇ ਦੇਖਣਾ ਕਿਹਨਾਂ ਦਾ ਮੁਕਾਬਲਾ। ਸੋ ਆ ਤੁਹਾਡੇ ਸਾਹਮਣੇ ਜਿਹੜੇ ਰੁਝਾਨ ਜਿਹੜੇ ਅਜੇ ਚੱਲ ਹੀ ਰਹੇ ਨੇ, ਅਜੇ ਅ, ਜਿਹੜਾ ਰਿਜ਼ਲਟ ਆ ਕਲੀਅਰ ਹੋਣਾ ਬਾਕੀ ਹੈ ਤੇ ਤੁਸੀਂ ਦੇਖ ਲਓ ਉਹਨਾਂ ਦਾ ਆਪਸ ਦੇ ਵਿੱਚ ਕਿਸੇ ਦਾ ਦੂਜੇ ਨੰਬਰ ਤੇ ਆਉਣ ਲਈ, ਕਿਸੇ ਦਾ ਤੀਜੇ ਨੰਬਰ ਤੇ ਆਉਣ ਲਈ ਜਿਹੜੀ ਉਹਨਾਂ ਦੀ ਆਪ- ਆਪਣੀ ਜਿਹੜੀ ਇੱਕ ਜੱਦੋ-ਜਹਿਦ ਚੱਲ ਰਹੀ ਹੈ। ਔਰ ਸੰਗਰੂਰ ਦੇ ਲੋਕਾਂ ਨੇ ਇੱਕ ਕਲੀਅਰ ਜਿਹੜਾ ਫਤਵਾ ਸਰਦਾਰ ਭਗਵੰਤ ਸਿੰਘ ਮਾਨ ਨੂੰ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ, ਉਹਨਾਂ ਦੀ ਕਾਰਗੁਜ਼ਾਰੀ ਨੂੰ ਅੱਜ ਸੰਗਰੂਰ ਦੇ ਲੋਕਾਂ ਨੇ ਦਿੱਤਾ।
ਅੱਛਾ, ਅ, ਕਿਉਂਕਿ ਮੀਤ ਹੇਅਰ ਨੂੰ ਤੁਸੀਂ ਵਿਧਾਇਕ ਦੇ ਤੌਰ ਤੇ ਵੀ ਜਾਣਦੇ ਹੋ, ਕੈਬਨਿਟ ਮੰਤਰੀ ਦੇ ਤੌਰ ਤੇ ਵੀ ਜਾਣਦੇ ਹੋ, ਹੁਣ ਸਾਂਸਦ ਦੇ ਤੌਰ ਤੇ ਤੁਸੀਂ ਦੇਖੋਗੇ ਤਾਂ ਕੀ, ਕਿਉਂਕਿ ਜਦ ਆਪਾਂ ਯੰਗਸਟਰਸ ਦੀ ਗੱਲ ਕਰਦੇ, ਨੌਜਵਾਨ ਪੀੜ੍ਹੀ ਦੀ ਗੱਲ ਕਰਦੇ ਨੇ, ਜਦੋਂ ਦੇਖਦੇ ਨੇ ਸਾਡੇ ਅੱਗੇ ਜੇ ਜਾ ਰਹੇ ਨੇ ਸੀਨੀਅਰਸ, ਉਹ ਇਸ ਤਰੀਕੇ ਨਾਲ ਕੰਮ ਕਰ ਰਹੇ ਨੇ, ਤਾਂ ਤੁਸੀਂ ਉਹਨਾਂ ਤੋਂ ਕੀ ਸੀਖ ਲਿਓਗੇ?
ਦੇਖੋ, ਅ, ਗੁਰਮੀਤ ਸਿੰਘ ਮੀਤ ਹੇਅਰ ਸਾਡੇ ਜਿਹੜੇ ਦੂਸਰੀ ਵਾਰ ਜਿਹੜੇ ਵਿਧਾਇਕ ਬਣੇ ਨੇ, ਐਮਐਲਏ ਬਰਨਾਲਾ ਤੋਂ ਬਣੇ ਨੇ ਔਰ ਸਰਕਾਰ ਦੇ ਵਿੱਚ ਪਿਛਲੇ ਦੋ ਸਾਲਾਂ ਤੋਂ ਮੰਤਰੀ ਵੀ ਨੇ। ਸਪੋਰਟਸ ਦੇ ਖੇਤਰ ਦੇ ਵਿੱਚ ਵੀ ਉਹਨਾਂ ਨੇ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਈ ਹੈ ਔਰ ਮੈਂ ਤਾਂ ਉਹਨਾਂ ਦੇ ਉਹ ਸਾਡੇ ਮੈਂ ਉਹਨਾਂ ਦੀ ਟੀਮ ਦੇ ਵਿੱਚ ਕੰਮ ਕੀਤਾ, ਬੜੇ ਨੇੜਿਓਂ ਕੰਮ ਕੀਤਾ ਕਿਉਂਕਿ ਸਾਡੇ ਸਟੇਟ ਦੇ ਜਿਹੜੇ ਉਹ ਯੂਥ ਪ੍ਰੈਜ਼ੀਡੈਂਟ ਹੁੰਦੇ ਸੀਗੇ ਪੰਜਾਬ ਦੇ ਔਰ ਮੈਂ ਬਤੌਰ ਡਿਸਟ੍ਰਿਕਟ ਯੂਥ ਪ੍ਰੈਜ਼ੀਡੈਂਟ ਸੰਗਰੂਰ ਤੋਂ ਜਿਹੜਾ ਉਹਨਾਂ ਦੀ ਟੀਮ ਦੇ ਵਿੱਚ ਕੰਮ ਕੀਤਾ। ਸੋ ਬੜੇ ਮਿਹਨਤੀ ਨੇ ਔਰ ਨਿਧੜਕ ਨੇ, ਹਮੇਸ਼ਾ ਹੱਕ ਸੱਚ ਤੇ ਲੋਕਾਂ ਦੇ ਲਈ ਹਮੇਸ਼ਾ ਆਵਾਜ਼ ਉਠਾਉਣ ਵਾਲੇ ਨੇ ਔਰ ਸਾਨੂੰ ਮਾਣ ਹੈ। ਤੁਸੀਂ ਦੇਖਿਆ ਆਉਣ ਵਾਲੇ ਟਾਈਮ ਦੇ ਵਿੱਚ ਸੰਗਰੂਰ ਦੇ ਲਈ, ਸੰਗਰੂਰ ਮਤਲਬ ਪੰਜਾਬ ਦੇ ਲਈ, ਲੋਕਾਂ ਦੇ ਲਈ ਹਮੇਸ਼ਾ ਪਾਰਲੀਮੈਂਟ ਦੇ ਵਿੱਚ ਜਿਹੜੀ ਸੰਗਰੂਰ ਦੀ ਆਵਾਜ਼ ਜਿਹੜੀ ਗੂੰਜਿਆ ਕਰੂਗੀ।
ਅੱਛਾ, ਅ, ਅ, ਪਹਿਲੇ ਤਾਂ ਇੱਕ ਲੋਕ ਸਭਾ ਸੀਟ ਸੀਗੀ, ਹੁਣ ਜਿਵੇਂ ਜਿਵੇਂ ਸਮਾਂ ਲੱਗ ਰਿਹਾ ਦੋ ਹੋਰ ਸੀਟਾਂ ਆ ਗਈਆਂ, ਤਿੰਨ ਸੀਟਾਂ ਆਮ ਆਦਮੀ ਪਾਰਟੀ ਦੇ ਅ, ਖਾਤੇ ਦੇ ਵਿਚਕਾਰ, ਇਸ ਨੂੰ ਕਿਵੇਂ ਵੇਖਦੇ ਹੋ?
ਆ ਬਹੁਤ ਕਲੀਅਰ ਜਿਹੜਾ ਮੈਸੇਜ ਹੈ ਉਹ ਜਿਹੜਾ ਮਿਲਿਆ ਔਰ ਸ- ਜਿਹੜੀ ਮੈਂ ਫਿਰ ਕਹੂੰਗੀ ਕਿ ਜਿਹੜੀ ਸਾਡੀ ਕਾਰਗੁਜ਼ਾਰੀ ਹੈ ਉਹਨਾਂ ਨੂੰ ਲੋਕਾਂ ਨੇ ਜਿਹੜਾ ਐਕਸੈਪਟ ਕੀਤਾ ਔਰ ਇੱਕ ਵੱਡਾ ਫਤਵਾ ਜਿਹੜਾ ਆਮ ਆਦਮੀ ਪਾਰਟੀ ਦਿੱਤਾ।
ਸੰਗਰੂਰ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਰੂਰ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿੰਨਾ ਵੱਡਾ ਮੈਂਡੇਟ ਉਹਨਾਂ ਨੇ ਦਿੱਤਾ, ਸੰਗਰੂਰ ਦੇ ਵੋਟਰਾਂ ਦਾ, ਸੰਗਰੂਰ ਦੇ ਸਾਡੇ ਵਰਕਰਾਂ ਦਾ ਧੰਨਵਾਦ ਕਰਦੇ ਹਾਂ ਔਰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੰਨਾ ਤੁਸੀਂ ਸਾਨੂੰ ਵੱਡਾ ਫਤਵਾ ਦੇ ਕੇ ਭੇਜਿਆ, ਉਹਦੇ ਲਈ ਜਿਹੜਾ ਧੰਨਵਾਦ ਸ਼ਬਦ ਆ ਭਾਈ ਉਹ ਬਹੁਤ ਛੋਟਾ ਰਹਿ ਜਾਂਦਾ, ਔਰ ਜਿੰਨਾ ਹੌਸਲਾ ਤੁਸੀਂ ਸਾਡਾ ਵਧਾਇਆ, ਅਸੀਂ ਦੁੱਗਣੇ ਤਿੱਗਣੇ ਹੌਸਲੇ ਦੇ ਨਾਲ ਹੁਣ ਜਿਹੜਾ ਲੋਕਾਂ ਲਈ ਦਿਨ ਰਾਤ ਜਿਹੜੀ ਮਿਹਨਤ ਕਰਾਂਗੇ, ਕੰਮ ਕਰਾਂਗੇ।
ਬਹੁਤ ਬਹੁਤ ਧੰਨਵਾਦ। ਤੇ ਸਾਡੇ ਨਾਲ Narinder Bharaj ਦੱਸ ਰਹੇ ਸਨ ਕਿ ਇੱਕ ਲੱਖ ਤੋਂ ਵੱਧ ਹੈ, ਹਜੇ ਮਾਰਜਨ ਹੋਰ ਵੀ ਜਾਊਗਾ, ਲੇਕਿਨ ਸਭ ਤੋਂ ਵੱਡੀ ਗੱਲ ਹੈ ਸੰਗਰੂਰ ਜੇ ਹੈ ਆਮ ਆਦਮੀ ਪਾਰਟੀ ਦੀ ਰਾਜਧਾਨੀ ਸੀਗੀ। ਪਿਛਲੀ ਵਾਰ ਸਿਮਰਨਜੀਤ ਸਿੰਘ ਮਾਨ ਇੱਥੇ ਜਿੱਤੇ ਸੀ, ਲੇਕਿਨ ਇੱਕ ਲੱਖ ਤੋਂ ਜ਼ਿਆਦਾ ਜੇ ਹੈਗੀ ਹੈ ਪਰਸੈਂਟੇਜ ਮਾਰਜਨ ਜੇ ਹੈਗਾ ਉਸ ਦੇ ਨਾਲ ਮੀਤ ਹੇਅਰ ਜਿੱਤ ਰਹੇ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਪਿਛਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।